ਵੱਡੇ ਬਚਨ ਤਾਂ ਬਾਬਾ ਪੂਰਨਦਾਸ ਮਹਾਰਾਜ ਜੀ ਨਾਲ ਹੀ ਨੇ। ਕਹਿੰਦੇ ਇੱਕ ਵਾਰੀ ਪਿੰਡ ਦੇ ਲੋਕ
ਜੀ।
ਇੱਕ ਢੱਠੇ ਨੂੰ ਲੈ ਕੇ ਆਏ। ਢੱਠਾ ਸੀ ਅੰਨਾ, ਹੈਗਾ ਅੰਨਾ।
ਟਟ
ਕਹਿੰਦੇ ਮਹਾਰਾਜ ਅੰਨਾ ਇਹ, ਸਾਨੂੰ ਲੋੜ ਪੈਂਦੀ ਰਹਿੰਦੀ ਹੈ ਇਹਦੀ, ਮੇਰੇ 'ਤੇ ਕਿਰਪਾ ਕਰ ਦਿਓ ਦਿਸਣ ਲੱਗ ਜੇ।
ਜੀ।
ਬਾਬਾ ਪੂਰਨਦਾਸ ਮਹਾਰਾਜ ਕਹਿੰਦੇ ਸਾਨੂੰ ਰੱਬ ਦਾ ਸ਼ਰੀਕ ਬਣਾਉਂਦੇ ਤੁਸੀਂ,
ਹੂੰ।
ਤੁਸੀਂ ਸਾਡੇ ਵਿਰੋਧ 'ਚ ਖੜ੍ਹੇ ਹੋ ਜਾਓਗੇ ਵੀ ਇਹ ਪਰਮਾਤਮਾ ਅਕਾਲ ਪੁਰਖ ਦੇ ਉਲਟ ਕੰਮ ਕਰਤਾ।
ਹੂੰ। ਜੀ।
ਬੜੀ ਮਿੰਨਤਾਂ ਤਰਲੇ, ਨਹੀਂ ਮਹਾਰਾਜ ਤੁਹਾਡੇ ਸੇਵਕ ਹਾਂ ਅਸੀਂ। ਉਹਨਾਂ ਕੋਲੇ ਗਲ 'ਚ ਪਰਨਾ ਹੁੰਦਾ ਸੀ ਪਾਇਆ ਹੋਇਆ।
ਬਾਬਾ ਪੂਰਨ ਦਾਸ ਜੀ ਦੇ ਜੀ।
ਹਾਂ, ਗਲ 'ਚ ਪਰਨਾ ਫੜ ਲਾ ਕੇ ਨਾ ਉਹ ਰਾਮ ਰਾਮ ਜਾਪ ਜ਼ਿਆਦਾ ਕਰਦੇ ਸੀਗੇ, ਰਾਮ ਰਾਮ।
ਜੀ। ਹੂੰ।
ਐਂ ਉਹਦੇ ਅੱਖਾਂ 'ਤੇ ਐਂ ਮਾਰ ਕੇ, ਲੈ ਵੀ ਬੋਲ ਰਾਮ ਬੋਲ, ਤਿੰਨ ਵਾਰੀ ਰਾਮ ਰਾਮ ਕਹਾ ਤਾਂ ਉਹਨੂੰ ਦਿਸਣ ਲੱਗ ਗਿਆ।
ਹੂੰ। ਜੀ।
ਮਹਾਰਾਜ ਕਹਿੰਦੇ ਅਸੀਂ ਰੋੜੇ ਵਾਲੇ ਖੜ੍ਹੇ,
ਜੀ।
ਪਟਿਆਲੇ ਤੋਂ ਡਾਕਟਰ ਨਹੀਂ ਸੀ ਕੋਈ, ਉਹਦਾ ਨਾਂ ਨਹੀਂ ਮਹਾਂਪੁਰਖਾਂ ਨੇ ਦੱਸਿਆ, ਗੰਡਾ ਗੰਡਾ ਕਹਿੰਦੇ।
ਹਾਂਜੀ। ਜੀ।
ਕਹਿੰਦੇ ਅਸੀਂ ਕੋਲੇ ਖੜ੍ਹੇ,
ਹੂੰ।
ਉਹ ਆ ਗਏ, ਪਿੰਡ ਦਾ ਰੋੜੇ ਵਾਲ ਦਾ ਬੰਦਾ ਕੋਈ ਨਾਲ ਲੈ ਕੇ ਆ ਗਿਆ। ਤਾਂ ਕਹਿੰਦੇ ਮਹਾਰਾਜ ਦੇ ਭਲਾ ਬੱਚਾ ਨਹੀਂ ਕੋਈ ਹੈਗਾ, ਕਿਰਪਾ ਕਰ ਦਿਓ। ਉਹ ਨਾਲ ਵਾਲੇ ਨੂੰ ਕਹਿੰਦੇ ਤੂੰ ਸਿਫਾਰਸ਼ ਲੈ ਕੇ ਆਇਆ? ਸਿਫਾਰਸ਼ ਨਹੀਂ, ਜੇ ਕੋਈ ਨਾਲ ਚਲਾ ਜਾਂਦਾ ਨਾ, ਸਿਫਾਰਸ਼ ਵਾਲੇ ਨੂੰ ਸੀ ਉਹ ਨਾ ਬਾਬਾ ਪੂਰਨਦਾਸ ਮਹਾਰਾਜ ਨਾ ਸੰਤ ਮਹਾਰਾਜ, ਇਹ ਨਹੀਂ ਸੀ, ਸਿੱਧੇ ਆਓ ਕਹਿੰਦੇ ਸਿਫਾਰਸ਼ ਵਿੱਚ ਬੰਦ ਕਿਉਂ।
ਜੀ। ਜੀ। ਹੂੰ।
ਚੰਗਾ ਜਾ ਬਲਵੰਤ ਸਿੰਘ ਲਿਆ ਲੰਗਰ ਚੋਂ ਰਾਖ ਦੀ ਚੁਟਕੀ ਲਿਆ,
ਹੂੰ।
ਇੱਕ ਰਾਖ ਦੀ ਚੁਟਕੀ ਦੇਤੀ, ਉਹਦੇ ਬੱਚਾ ਹੋਇਆ। ਇੱਕ ਰਾ ਸਵਾਹ ਦੀ ਚੁਟਕੀ ਤੋਂ
ਜੀ।
ਕਿਸੇ ਸੰਤ ਨੇ ਨਾ, ਮੈਂ ਨਾਂ ਨਹੀਂ ਲੈਂਦਾ, ਮਹਾਰਾਜ ਬਾਰੇ ਕਿਤੇ ਗੱਲ ਕਰਤੀ, ਇੱਕ ਜਿਸ ਤਰ੍ਹਾਂ ਕਿ ਮਖੌਲਬਾਜ਼ੀ ਹੁੰਦੀ ਹੈ, ਲਓ ਇੱਕ ਸੰਤ ਉਹ ਜਮੈਣ ਦਾ ਪ੍ਰਸ਼ਾਦ ਦੇਈ ਜਾਂਦਾ, ਜਮੈਣ ਨਾਲ ਠੀਕ ਹੋ ਜਾਓ ਕਹਿੰਦੇ ਤੁਸੀਂ।
ਜੀ। ਹੂੰ।
ਇਹੋ ਜਿਹੇ ਸੰਤ ਨੂੰ ਕਹਿੰਦੇ ਪੀ ਜੀ ਆਈ ਬਿਠਾਉਣਾ ਚਾਹੀਦਾ, ਡਾਕਟਰਾਂ ਨੂੰ ਛੁੱਟੀ ਕਰੋ। ਉਹ ਬੰਦਾ ਕਹਿੰਦਾ, ਉਹ ਸੰਤ ਸੰਤ ਕਹਾਉਂਦਾ ਆਪਣੇ ਆਪ ਨੂੰ। ਮਹਾਂਪੁਰਖਾਂ ਕੋਲੇ ਗੱਲ ਆ ਗਈ ਵੀ ਉਹ ਐਂ ਕਹਿੰਦਾ।
ਹੂੰ।
ਇੱਕ ਦਿਨ ਸਮਾਂ ਐਸਾ ਬਣਿਆ, ਨਹਿਰ 'ਤੇ ਟੱਕਰ ਗਿਆ।
ਪਾਲ ਮਾਜਰਾ ਦੋਰਾਹੇ ਕੋਲੇ ਹੈ, ਉੱਥੇ ਮਹਾਂਪੁਰਖਾਂ ਦਾ ਸਥਾਨ ਬਣਾਇਆ ਹੋਇਆ ਸਮਰਾਲੇ ਕੋਲੇ, ਸਮਰਾਲਾ ਅਤੇ ਮਾਛੀਵਾੜਾ ਉੱਥੇ ਵਿਚਾਲੇ ਜੇ ਨਹਿਰ ਦੇ ਉੱਤੇ ਆ।
ਹੂੰ। ਹੂੰ।
ਉੱਥੇ ਕਿਤੇ ਨਹਿਰ ਦੇ ਵਿਚਾਲੇ ਟੱਕਰ, ਵਿਚਾਲੇ ਗੱਡੀ ਹਲੇ ਉੱਥੇ ਰੋਕ ਲਿਆ। ਉਹ ਉਤਰ ਕੇ ਭੱਜ ਕੇ ਨਮਸਕਾਰ ਕਰਨ ਆਇਆ, ਪਿੱਛੇ ਹਟ ਕਹਿੰਦੇ
ਹੂੰ।
ਸਣੇ ਜੋੜਾ ਸਾਡੇ ਸਣੇ ਜੁੱਤੀ ਸਾਨੂੰ ਮੱਥਾ ਟੇਕਣ ਗਏ ਤੇ ਪਿੱਛੇ ਹਟ ਗਏ। ਉਹਨੇ ਜੁੱਤੀ ਲਾਤੀ ਪਰੇ ਹਟ ਕੇ। ਫਿਰ ਆਇਆ ਮੱਥਾ, ਉਹ ਜਰਾਬਾਂ ਪਾਈਆਂ ਨੇ, ਲਾ ਇਹਨਾਂ ਨੂੰ। ਉਹ ਜਰਾਬਾਂ ਪਾ ਲਾ ਕੇ ਫੇਰ ਆ ਗਿਆ। ਉਹ ਜਰਾਬਾਂ ਵਾਲੇ ਹੱਥ ਜੁੱਤੀ ਵਾਲੇ ਸਾਨੂੰ ਲਾ, ਪਿੱਛੇ ਹਟ। ਫੇਰ ਘੂਰਤਾ ਉਹ, ਹੱਥ ਧੋ ਕੇ ਫੇਰ ਆ ਗਿਆ।
ਹੂੰ।
ਇੱਥੋਂ ਫੜ ਲਿਆ ਫਿਰ,
ਹੂੰ।
ਇੰਨੀ ਲਾਹ ਪਾ ਕੀਤੀ ਉਹਦੀ। ਉਹ ਤੂੰ ਸੰਤਾਂ ਦੀ ਜਮੈਣ ਨੂੰ ਕਹਿਣਾ, ਸੰਤਾਂ ਦੀ ਤਾਂ ਸਾਡੀ ਤਾਂ ਕਹਿੰਦੇ ਸਵਾਹ ਦੀ ਚੁਟਕੀ ਵੀ ਦਾਤਾਂ ਦਿੰਦੀ ਆ, ਤੂੰ ਇਹਨੂੰ ਕੀ ਸਮਝਦਾ?
ਹੂੰ।
ਅਖੀਰ ਮਹਾਰਾਜ ਮੇਰੇ ਤੋਂ ਗਲਤੀ ਹੋ ਗਈ।
ਜੀ।
ਇਹ ਤਾਂ ਜਮੈਣ ਕਹਿੰਦੇ ਜਿਨ੍ਹਾਂ ਨੂੰ ਦਾਤਾਂ ਮਿਲੀਆਂ ਤਾਂ ਉਹਨਾਂ ਪੁੱਛ
ਜੀ।
ਵੀ ਕੀ ਕੀ ਦਾਤਾਂ ਮਿਲਦੀਆਂ ਨੇ।
ਹੂੰ। ਜੀ।
ਹੁਣ ਮੈਨੂੰ ਉਦੋਂ ਜਦੋਂ ਰਾਤ ਨੂੰ ਉੱਠੇ ਅਰਦਾਸ ਕਰਨ ਵੇਲੇ ਉੱਠ ਕੇ ਅੰਦਰ ਜਦੋਂ ਆਏ, ਨੀਵੀਂ ਪਾਈ ਮਹਾਂਪੁਰਖਾਂ ਦੀ, ਐਂ ਮੋਢੇ 'ਤੇ ਹੱਥ ਰੱਖ ਕੇ, ਮੇਰੇ ਮੋਢੇ 'ਤੇ ਹੱਥ ਰੱਖ ਕੇ ਤਿੰਨ ਵਾਰੀ ਖੁਸ਼ੀਆਂ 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 ਤਿੰਨ ਵਾਰੀ ਕਹਿ ਤਾ। ਬਸ ਇੰਨੇ 'ਚ ਮੈਨੂੰ ਭਰੋਸਾ ਆ ਗਿਆ, ਲੈ ਵੀ
ਹੂੰ।
ਗੱਲ ਬਣ ਗਈ। ਮੈਂ ਪਹਿਲਾਂ ਮੈਂ ਕਿਹਾ ਮੈਂ ਬੇਨਤੀ ਕਰੂੰ ਮਹਾਰਾਜ ਨੂੰ, ਕਿਵੇਂ ਕਰੂੰ, ਜਗ੍ਹਾ ਮੈਂ ਅਤੇ ਬਸ ਇੰਨੇ 'ਚ ਹੀ ਮੈਂ ਲੈ
ਹੂੰ। ਹੂੰ। ਹੂੰ।
ਉਹਦੇ ਵਿੱਚੋਂ ਫਿਰ ਇਹਦਾ ਜਨਮ ਹੈ ਬੇਟੇ ਦਾ।
ਜੀ।